ਬਈ ਇੱਧਰ ਰੋਟੀ ਟਾਈਮ।
ਪਾਰਟੀ।
ਚਲੋ ਰੋਟੀ ਖਾਓ ਹੁਣ, ਹੋਰ ਕੁਛ ਨਹੀਂ ਖਾਣਾ। ਚਲੋ।
ਇੱਕ ਵਾਰ ਖਾਧੀ ਸੀ।
ਥੋੜੇ ਜਿਹੇ ਖਾ ਸਕਦੇ, ਹੁਣ ਰੋਟੀ ਖਾਣੀ ਪੁੱਤ।
ਮੈਂ ਫਾਈਵ ਖਾਧੀ ਸੀ, ਰੋਟੀ ਤੋਂ ਬਾਅਦ ਖਾ ਲੂੰਗਾ ਮੈਂ।
ਓਕੇ, ਚਲੋ ਠੀਕ ਆ। ਇੱਧਰ ਵੇਖੋ ਰੋਟੀ ਖਾਣ ਦਾ ਸਟਾਈਲ, ਬੱਚੇ ਰੋਟੀ ਖਾ ਰਹੇ ਆ।
ਮੈਂ ਨਵਾਂ ਐਨੀਮਲ ਡਿਸਕਵਰ ਕੀਤਾ।
ਇੱਧਰ ਪਤਾ ਨਹੀਂ ਹੁਣ ਕੌਣ ਆਊਗਾ, ਦਾਦੀ ਨੇ ਤਾਂ ਮੀਟ ਅੱਖਾਂ।
ਓਹ ਹਾਥੀ। ਮਾਂ ਸੀਟ ਤੋਂ ਨਹੀਂ ਉੱਠਣਾ ਪੁੱਤ, ਬਹਿ ਕੇ ਚੇਅਰ ਤੇ ਆਰਾਮ ਨਾਲ ਖਾਓ। ਇੱਕੋ ਥਾਂ ਤੇ ਬੈਠਾ ਹੁੰਦਾ ਜਾਨਵਰ।
ਉਹ ਵੀ ਡੱਕ ਵੀ, ਡੱਕ ਵੇਖੀ, ਡੱਕ ਵੀ।
ਡੱਕ ਵੀ ਆ।
ਡੱਕ ਵੀ ਖਾ ਲੈਣੀ ਆ ਰੋਟੀ।
ਆਰੇ ਮੈਂ ਨਵਾਂ ਐਨੀਮਲ ਡਿਸਕਵਰ ਕੀਤਾ। ਇੱਕ ਇਹ ਜ਼ੀਬਰਾ ਤੇ ਡੋਂਕੀ ਦੋਨੇ ਕੰਬਾਈਨਡ ਹੈ।
ਉਹ ਅੱਛਾ।
ਇਹ ਜ਼ੋਂਕੀ ਆ।
ਹੁਣ ਫੋਨ ਆ ਗਿਆ।
ਉਹ ਅੱਛਾ।
ਉਹ ਰਕ ਮੱਖਣੀ ਹੋਰ ਪਾਉਣੀ।
ਲੈ ਵੀ ਉਹ ਫਿਸ਼ ਹੈ, ਫਿਸ਼, ਫਿਸ਼, ਹਾਂ ਫਿਸ਼, ਫਿਸ਼ ਨੇ ਰੋਟੀ ਖਾ ਲਈ।
ਦੇਖੋ ਹੁਣ ਕੌਣ ਪਹਿਲਾਂ ਲੈ ਕੇ ਜਾਂਦਾ।
ਫੋਨ ਤੇ ਡੱਕ।
ਫੋਨ ਆ ਗਿਆ।
ਉਹ ਫਿਸ਼, ਫਿਸ਼ ਖਾ ਗਿਆ, ਫਿਸ਼ ਪਹਿਲਾਂ ਹੀ ਖਾ ਗਈ।
ਇੱਧਰ ਕੌਣ ਰਹਿ ਗਿਆ? ਫਿਸ਼ ਤਾਂ ਲੈ ਗਈ।
ਇਹ ਕੌਣ ਹੈ ਇੱਧਰ? ਉਹ ਦੋ ਉਹ।
ਇੰਨਾ ਟੇਬਲ ਬਣ ਗਿਆ। ਇੱਧਰ ਖੇਡੀ ਜਾਂਦੀਆਂ ਮਾਨ ਤੇ ਸਰਗੀ। ਇਹ ਆਉਣਾ ਵਾ ਟੇਬਲ ਇੱਧਰ। ਇੱਥੇ ਅਸੀਂ ਸੋਚਿਆ ਵੀ ਬੈਠਣ ਨੂੰ ਬਣਾ ਦਈਏ, ਜਾਂ ਭਾਵੇਂ ਸਮਾਨ ਰੱਖ ਲਿਆ ਕਰੀਏ ਖਾਣ ਲੱਗੇ, ਤੇ ਜਾਂ ਭਾਵੇਂ ਬਹਿ ਜਾਇਆ ਕਰੀਏ।
ਜਗ੍ਹਾ ਵਿਚਾਲੇ ਭੋਰਾ ਵੱਧ ਵੀ ਰਹਿ ਗਈ, ਇੱਥੋਂ ਭੋਰਾ ਕੱਟ ਕੱਟ ਦਿਓ।
ਇੱਧਰ ਇੰਸਪੈਕਟਰ ਬੈਠੇ ਆ।
ਉਹਨੂੰ ਹੀ ਆ, ਉਹਨੂੰ ਹੀ ਆ, ਉਹਨੂੰ ਹੀ ਆ ਡੈਡੀ, ਜਮਾ ਸਹੀ ਆ।
ਪੂਰਾ ਵਧੀਆ ਬਣ ਗਿਆ। Arnav ਆਪਦਾ ਟੀਵੀ ਦੇਖਦਾ।
ਹਾਂ, ਕੱਟ ਦੋ ਗੰਢ ਨਹੀਂ ਤਾਂ ਇੱਧਰਲਾ ਵੀ ਕੱਟ ਸਕਦੇ।
ਸ਼ਨੈਲ ਸੁੱਤੀ ਪਈ ਆ।
ਆਪਾਂ ਇੱਧਰਲਾ ਪਾਸਾ ਕਰਕੇ ਰੱਖ ਦਾਂਗੇ, ਆਹ ਪਾਸਾ ਕਰਕੇ ਰੱਖ ਦਾਂਗੇ। ਹਾਂ, ਆਹ ਪਾਸਾ ਕੱਟ ਦੋ, ਠੀਕ ਹੈ।
ਕੀ ਕਰੀ ਜਾਂਦੀਆਂ ਇੱਧਰ ਬੀਬੀਆਂ?
ਇੰਨਾ ਪਾਣੀ ਪਾਣੇ।
ਉਹ ਪਾਣੀ ਮਾਂ ਤਾਂ ਬਸ ਕਰੋ ਪੁੱਤ, ਤੁਸੀਂ ਸੱਟ ਖਾ ਲੈਣੀ ਹੈ। ਇੱਧਰ ਆ ਜਾਓ। ਇੱਧਰ ਫਰੇਮ ਬਣ ਗਏ, ਫੱਟੇ ਲਾਉਣ ਵਾਲੇ ਰਹਿ ਗਏ।
ਹਾਂ ਹਾਂ ਹੈ ਆ ਗਿਆ।
ਲਾ।
ਅਸੀਂ ਇੱਥੇ ਬੜੇ ਫਿਰਦੇ ਆਪ ਅਸੀਂ
ਠੀਕ ਹੈ ਜੀ।
ਇੱਥੇ ਬੜੇ ਫਿਰਦੇ ਆ ਕਮਲਿਆਂ ਵਾਂਗੂ।
ਕਮਲਿਆਂ ਵਾਂਗੂ।
ਇਹ
ਆ ਦੇਖ Arnav ਪੁੱਤ, ਦੇਖ ਲਿਆ ਸੀ ਇੱਧਰ ਬਣਿਆ ਮੈਂ। ਹਾਂ ਹੀ ਬਸ ਬੈਠਣ ਨੂੰ ਆਪਾਂ ਮੂਹਰੋਂ ਬੰਦ ਕਰ ਦੇਣਾ। ਛੋਟਾ ਡੈਕ।
ਆਵਾਜ਼ ਆਈ ਜਾਂਦੀ ਆ।
ਹੈਂ? ਛੋਟਾ ਡੈਕ ਬਣ ਗਿਆ ਹੁਣ ਬੈਠਣ ਨੂੰ।
ਜਾਂਦੀ ਆ ਟੁੱਟੀ ਟੁੱਟੀ।
ਲਓ ਵੀ, ਫਾਈਨਲ ਲੁੱਕ ਦੇਖ ਲਓ ਵੀ, ਹਜੇ ਤਾਂ ਰਹਿੰਦੀ ਹੈ ਵੈਸੇ। ਸ਼ਾਮ ਹੋ ਗਈ, ਸ਼ਾਮ ਛੱਡ ਹਨੇਰਾ ਹੀ ਹੋ ਗਿਆ, ਮਤਲਬ ਹਨੇਰਾ ਹੋਣ ਵਾਲਾ ਹੀ ਆ। 10 ਵੱਜ ਗਏ ਹੋਣੇ ਮੇਰੇ ਹਿਸਾਬ ਨਾਲ। ਤੇ ਇੱਧਰ ਇਹਨੂੰ ਬੰਦ ਕਰਨ ਵਾਲਾ ਰਹਿ ਗਿਆ ਹੁਣ।
ਉਹ ਮਾਰ ਕੇ ਨਾ ਕਰੀ ਆ।
ਐਂ ਬੈਠਣ ਨੂੰ ਬਣ ਗਿਆ।
ਸਾਫ਼ ਕਰ ਦਾਂਗੇ ਕੱਲ ਨੂੰ। ਮੁੜ ਕੇ ਨਾ ਜਿਹੜੀ ਉਹ ਗ੍ਰੈਵਲ ਲਿਆ ਕੇ ਜਾਂ ਜਿਹੜਾ ਉਹ ਬਜਰੀ ਜੁਗੀ ਲਿਆਉਣੀ ਇਹਦੇ ਥੱਲੇ ਪਾਉਣ ਲਈ ਲੈਵਲ ਕਰਨ ਲਈ, ਉਹੀ ਛੱਡ ਦਾਂਗੇ।
ਆਸਕਰ।
ਦੋ ਦੋ ਚਾਰ ਚਾਰ ਬਾਲਟੀ ਪਾਣੀ।
ਆਸਕਰ, ਕੱਦੂ ਉਧਰ ਨਾ ਡਿੱਗ ਪਈ ਤੂੰ, ਕੱਦੂ ਉਧਰ ਨਾ ਡਿੱਗ ਪਿਓ।
ਪਰ ਆਹ ਏਰੀਆ ਤੋਂ ਵਧੀਆ ਬਣ ਜੂ ਬਹਿਣ ਨੂੰ ਪੂਰਾ।
ਇਹ ਕਿਹੜੀ ਬੋਲੀ ਪਾ ਕੇ ਹਟੀ ਹੈ?
ਅੱਜ ਤਾਂ ਯਾਰ ਮੈਂ ਕੰਮ ਤੇ ਗਿਆ ਸਾਰੀ ਦਿਹਾੜੀ ਉੱਥੇ
ਨਾ ਪੁੱਤ, ਥੱਲੇ ਨਾ
ਕਰਕੇ ਗੇੜਾ ਦੇ ਦੇ ਨੀ ਮੁਟਿਆਰੇ।
ਗੇੜਾ ਦੇ ਦੇ ਨੀ ਮੁਟਿਆਰੇ ਕਹਿ।
ਮਾਨਤ ਬਹੁਤ ਤੇਰੇ ਜਨਾ ਤੁਸੀਂ ਆਹ ਸਕੂਟਰਾਂ 'ਚ ਨਾ ਡਿੱਗ ਪਿਓ, ਸਕੂਟਰਾਂ 'ਚ ਨਾ ਡਿੱਗ ਪਿਓ। ਨੋ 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 ਨੋ, ਸਕੂਟਰਾਂ 'ਚ।
ਲੈਵਲ ਹੋਇਆ ਵਾ।
ਬਾਬਾ ਬਾਬਾ।
ਨਾ ਪੁੱਤ, ਆਹ ਲੜੀਆਂ ਨਹੀਂ ਸੈੱਟ ਕਰਨ ਵਾਲੀਆਂ।
ਬਾਬਾ।
ਬਹਿ ਗਿਆ ਸੀਗਾ ਭੈਣ।
ਆ ਜਿਹੜੇ ਸੀਮੈਂਟ ਅੱਗੇ ਦਿਖਾਉਂਦੇ ਨਹੀਂ।
ਭੈਣ ਜੀ, ਬਹਿ ਗਿਆ ਸੀ ਥਾਂ ਇਹ ਮੁੜ ਕੇ ਫਿਰ ਇਹ ਹਾਂ।
ਮੇਰੇ ਫੱਟਾ ਲਾ ਕੇ
ਫੱਟਾ ਨਹੀਂ ਨਹੀਂ, ਉਹ ਮੰਮੀ ਫੇਰ ਵੀ ਪੈਣਾ, ਨੀਵਾਂ ਰਹਿ ਜਾਣਾ। ਮਿੱਟੀ ਸੱਟ ਕੇ ਫੇਰ ਫੱਟੇ ਲਾਉਣਗੇ, ਬੰਦ ਕਰਨਗੇ ਇਹਨੂੰ। ਸਾਰਾ ਬੰਦ ਕਰ ਦੇਣਾ।
ਇਹ ਲੈਵਲ ਮੰਮੀ ਐ ਹੁੰਦਾ ਵੀ ਪਾਣੀ ਐ ਫਲੋ ਕਰੇ, ਇਧਰੋਂ ਉੱਚੀ ਉਧਰੋਂ ਨੀਵਾਂ।
ਕਹਿੰਦੇ ਪੱਟੇ ਨਹੀਂ ਤਾਂ ਮੇਖਾਂ ਉਵੇਂ ਲੱਗੀਆਂ ਵਿੱਚ।
ਇੱਥੋਂ।
ਹਜੇ ਮਿਸਤਰੀਆਂ ਨੇ ਨਾਲ ਦੇ ਹੈਲਪਰਾਂ ਨੇ ਰੋਟੀ ਖਾਣੀ ਆ, 10 ਵੱਜ ਗਏ। ਉਧਰ ਪਤਾ ਨਹੀਂ ਕੀ ਚੱਕਰ ਚੱਲ ਰਿਹਾ। ਚਲੋ ਵੀ ਨੈਕਸਟ ਡੇ ਆ ਗਿਆ, ਨੈਕਸਟ ਡੇ।
ਇੱਕ ਸ਼ਵਲ ਲੈ ਕੇ ਨਾ ਉਹਦੇ ਥੱਲੇ।
ਅੱਜ ਅਗਲੇ ਦਿਨ, ਅਗਲੇ ਦਿਨ ਦਾ ਕੀ ਪ੍ਰੋਜੈਕਟ ਆ ਨਾ ਅੱਜ ਦਾ?
ਅੱਜ ਅਸੀਂ ਬਜਰੀ ਪਾਉਣੀ।
ਬਜਰੀ ਪਾਉਣੀ ਆ ਅੱਜ, ਫਿਰ ਢਵਾ ਕੇ ਵੀ ਲਿਆਂਦੀ ਹੈ ਨਾ?
ਹਾਂਜੀ।
ਓ।
ਮੈਂ ਬਾਲਟੀ ਵਿੱਚ।
ਹਾਂ, ਠੀਕ, ਪਤਾ ਲੱਗ ਜੂ ਆਪਾਂ ਨੂੰ।
ਹਾਂਜੀ।
ਇੱਥੇ ਰੱਖ ਦਿੰਦੇ ਆ।
ਠੀਕ ਆ।
ਨਾ ਨਾ ਚੱਲ ਆ ਚੱਕ ਕੇ।
ਕੌਲਿਆਂ ਨਾ ਪਾ ਦੇ ਮਾਨਤ, ਤੂੰ ਵੀ ਗੇੜੇ ਲਾ, ਇਹਦੇ ਵੀ ਲਵਾਓ, ਇਹ ਖੜੀ ਹੈ ਵਿਹਲੀ। ਫੇਰ ਇਹਨੂੰ ਬੰਦ ਕਰਾਂਗੇ ਭਰ ਕੇ। ਨਿੱਕੀ ਬਾਲਟੀ ਲਿਆ ਤੂੰ ਆਪਦੀ। ਤਾਰ ਦਿੰਨੇ ਹਰਪ੍ਰੀਤ, ਤਾਰ ਦੋ ਇਹਨੂੰ। ਮਾਂ, ਤੇਰੇ ਸਾਰੀ ਮਿੱਟੀ ਪੈਣੀ ਬਾਲਾਂ ਤੇ। Arnav, ਉਹਨੂੰ ਤਾਰੀ ਮਾਨਤ ਨੂੰ।
ਮਾਰ ਮਾਰ ਮਾਰ।
ਨਹੀਂ, ਤਾਰ ਦੋ।
ਕੱਪੜੇ ਆ, ਕੱਪੜੇ ਪਾ ਕੇ
ਆ ਗਈ।
ਇਹ ਕੱਪੜੇ ਪੁਰਾਣੇ ਪਾ ਕੇ ਆਇਆ ਤੂੰ, ਮੇਰੀ ਵੀਡੀਓ ਬਣਾਈ ਜਾਂਦੀ। ਚੱਲ ਕੋਈ ਨੀ, ਬਣਾ ਲਾ। ਤਾਂ ਹੀ ਤਾਂ ਮੈਂ ਪੁਰਾਣੇ ਕੱਪੜੇ ਪਾ ਕੇ ਆਇਆ।
ਲੈਵਲ ਕਰਦੇ ਆ।
ਪਹਿਲਾਂ ਕੀਤਾ ਹੁੰਦਾ ਕੰਮ ਸੌਖੇ ਸੀ।
ਗੰਦੇ ਹੋ ਜਾਣਗੇ।
ਹੁਣ ਕਮਲ ਕੁੱਟ ਲਿਆ, ਚੱਲ ਕੋਈ ਨੀ।
ਚਲ ਕੋਈ ਨਹੀਂ ਹੁਣ।
ਹਾਲੇ ਉਹ ਦੂਜੀ ਲਿਆ ਕੇ ਨਾ ਘਾਹ ਲੈਵਲ ਕਰਦੇ।
ਮੈਂ ਕਹਿੰਨੀ ਆ ਬਜਰੀ ਧੋ ਵੀ ਦਈਏ ਹਨਾ ਉੱਤੋਂ।
ਉਹਦਾ ਪਾਣੀ ਮਾਰ ਦਾਂਗੇ, ਪ੍ਰੈਸ਼ਰ ਮਾਰ ਦਾਂਗੇ।
ਹਾਂਜੀ।
ਫਰੰਟ ਯਾਰਡ 'ਚ ਆਪਣੇ ਵੱਡੇ ਤੇ ਸੋਹਣੇ ਹੋ ਗਏ।
ਹਾਏ ਹਾਏ ਹਰਪ੍ਰੀਤ। ਹੂੰ।
ਫਰੰਟ ਯਾਰਡ 'ਚ ਆਪਣੇ ਬਹੁਤ।
ਮੂਰੇ।
ਹਾਂਜੀ ਮੰਮਾ ਜੀ, ਖੀਰਾ ਹਾਏ ਹਾਏ ਰੱਬਾ, ਹਾਏ ਹਾਏ।
ਮੈਂ ਦੇਖੇ ਨਹੀਂ ਮੂਰੇ, ਵਾਵਾ ਦਿਨ ਹੋ ਗਏ।
ਬਹੁਤ ਜ਼ਿਆਦਾ ਸੋਹਣੇ ਆ।
ਅੱਛਾ।
ਮੰਮਾ ਜੀ।
ਹਾਂਜੀ।
ਨਕਲੀ ਘਾਹ ਲਾ।
ਹੈ?
ਉਧਰ ਨਕਲੀ ਆਰਟੀਫੀਸ਼ੀਅਲ ਘਾਹ ਲਾ।
ਉਧਰ ਵੀ ਦੇਖਦੇ ਬਹੁਤ ਨਹੀਂ, ਉਧਰ ਤਾਂ ਹੁਣ ਨਾ ਇੱਧਰ ਹੁਣ ਆਪਾਂ ਬਹਿਣਾ ਵੀ ਹੈ।
ਮੈਂ ਕਹਿੰਦੀ ਮੈਨੂੰ ਹੈਲਪ ਨਹੀਂ ਚਾਹੀਦੀ, ਤੂੰ ਉਧਰ ਡੈਡੀ ਜੀ ਨੂੰ ਪੁੱਛ।
ਤੇ ਇੱਧਰ ਤਾਂ ਨਾ ਮਾਂ Arnav, ਤੂੰ ਚੁਕਾ ਦੇ ਨਾਨਾ ਹੀ ਨਾਲ ਆਹ ਚਾਦਰ ਜੀ।
ਆਹਾ, ਮੇਰੇ ਹੱਥ ਲਿਬੜੇ ਆ। ਆ ਤੁਸੀਂ ਚੱਕ ਕੇ ਚਾਦਰ ਉੱਥੇ ਹੀ ਲੈ ਜਾਓ।
ਲੈ ਜਾ ਪੁੱਤ ਚੱਕ ਕੇ।
ਇੱਕ ਮੈਨੂੰ ਨਾ ਉਹ ਬੋਕਰ ਦੀ ਦੇ, ਇਹਦੇ ਚੋਂ ਕੱਢਣੀ ਪੈਣੀ ਹੈ।
ਉਹ ਪਈ ਆ, ਹਾਂ, ਇੱਕ ਮਿੰਟ ਫੜਾਉਣੀ।
ਚਾਦਰ ਚੱਕ ਕੇ ਰੱਖਣੀ ਕਿੱਥੇ ਆ?
ਆ ਡੈਡੀ ਇਹਨੂੰ ਫੜ ਦੱਸ ਦੋ ਔਰ ਸੈੱਟ ਨਾਲ ਜਾਈ ਵੱਟੇ।
ਕੋਈ ਸੱਟ ਵੱਟਾਂ ਨਾਲ ਕਿਤੇ।
Thank you. ਬਣਾ ਦੇ, ਬਣਾ ਦੇ। ਕਹੀ ਦਾ ਕੰਮ ਕਰ ਰਿਹਾ ਮੁੰਡਾ, ਜੱਟਾਂ ਦਾ ਮੁੰਡਾ।
ਜੱਟਾਂ ਦਾ ਮੁੰਡਾ। ਮੰਮੀ, ਡੋਰ ਬੰਦ ਕਰਨ ਵਾਲਾ ਰਹਿ ਗਿਆ।
ਉਹ ਡੋਰ ਬੰਦ ਕਰ ਦਿਓ।
ਸਨੈਲ, ਡੋਰ ਬੰਦ ਕਰ ਦੇ।
ਲੈ, ਡੋਰ ਬੰਦ ਕਰ ਦੇ, ਪਤਾ ਮੱਖੀ ਜਾਂਦੀ।
ਮਾਰ ਮਾਰ ਦੱਬ ਕੇ।
ਮਾਂ ਤਾਂ ਆਉਂਦੀ ਹੋਣੀ ਆ ਆਪਦਾ ਜੀ।
ਲੋ ਵੀ Arnav ਨੂੰ ਵੀ ਬਹੁਤ ਹੈਲਪ ਕਰਾਤੀ ਵੀ।
ਹੋਰ ਥੋੜਾ ਥੋੜਾ ਥੋੜਾ।
ਅੱਜ Arnav ਨੂੰ ਇਨਾਮ ਚ ਕੀ ਮਿਲਣਾ? ਅੱਛਾ।
ਗਰਮੀ ਹੋ ਗਈ ਸੀ।
ਉਹ ਦੇਖੀ ਕਿੰਨੇ ਸੋਹਣੇ ਬੱਦਲ ਮਗਰ। ਉਹ ਦੇਖ।
ਚੱਲ ਪਾ ਦੇ, ਪਾ ਦੇ, ਉਹ ਆਉਂਦਾ।
ਹੂੰ।
ਕਿੰਨੇ ਸੋਹਣੇ ਆ।
ਬਾਹਰ ਨਾ ਭਰਿਆ ਕਰ, ਥੋੜਾ ਹੀ ਭਰ ਕੇ ਪਾ ਲਿਆ ਕਰ ਭਾਵੇਂ, ਇੱਕ ਹੋਰ ਪਾ ਦੇ।
ਮਨ ਤੇ ਪੁੱਤ ਬਹਿ ਜਾਓ ਤੇ ਕੁਰਸੀ ਲੈ ਲਓ।
ਮੰਮਾ ਜੀ, ਮੈਂ ਵੀ ਨਾਲ ਸਟੋਰ ਜਾ ਸਕਦੀ ਆ?
ਇਹ ਮੈਨੂੰ ਮੈਂ ਕਿਹਾ ਕੰਮ ਫੇਰ ਹੀ ਮਿਲਣੀ।
ਕੋਈ ਨਾ। ਹੁਣ ਤੁਸੀਂ ਸਲਰਪੀਆਂ ਦਾ ਨਾਂ ਲੈਤਾ ਤੇ ਇੱਧਰ ਮਾਨ ਤਾਂ ਕਹਿੰਦੀ ਮੈਂ ਵੀ ਸਟੋਰ ਜਾ ਸਕਦੀ ਨਾਲ। ਹਾਂ।
ਪੂਰੇ ਦਾ ਬੈਠੇ ਹੋ, ਬਾਰ ਬਾਰ ਬੰਦ ਕਰਨਾ।
ਡੈਡੀ ਜੀ, ਡੈਡੀ ਜੀ।
ਰਾਤ ਮੱਛਰ ਗਿਆ ਵਾ ਅੰਦਰ।
ਮੱਖੀ ਵੀ ਗਈ ਹੋਈ ਸੀਗੀ।
ਹੋਰ ਇੱਕ ਮੱਖੀ ਫਿਰਦੀ ਸੀ।
ਇੱਕ ਛੱਡ ਉੱਪਰ ਵੀ ਇੱਕ ਫਿਰਦੀ ਸੀ, ਮਾਸਟਰ ਬੈੱਡ ਜਾਂ ਕਿਚਨ 'ਚ ਮੱਖੀ ਫਿਰਦੀ ਸੀ।
ਉਹ ਤੇ ਬਹਿ ਕੇ ਪੀਓ ਫਿਰ।
ਬਸ ਬਸ ਬਸ, ਓਹੋ, ਤੂੰ ਕੁਛ ਨਹੀਂ ਕਰਨਾ, ਤੂੰ ਪਾ ਕੇ ਹੀ ਰੱਖਣੀ ਹੈ।
ਅਨਾ ਤੁਸੀਂ ਪੁੱਤ ਕੁਛ ਨਹੀਂ ਕਰਨਾ।
Arnav ਬਸ ਸਾਹ ਸੂ ਲੈ ਲਾ ਪੁੱਤ, ਜੇ ਸਾਰ ਚੜ ਗਿਆ ਤੇਰਾ। ਪਾਣੀ ਦੇ ਦਿਓ Arnav ਨੂੰ।
ਮਨ ਤਾਂ ਬਸ ਹੈ।
ਵਿੱਚ ਪਾ ਅੱਧੀ ਤਾਂ ਬਾਹਰ ਡੋਲੀ ਜਾਣਾ ਫਾਇਦਾ ਕੀ ਆ?
ਇੱਧਰ ਹੋਣੀ ਸੀ। ਇਹ ਤਾਂ ਪੂਰੀ ਵਧੀਆ ਪੈ ਗਈ ਹੈ ਨਾ ਰੈਡ। ਹਾਂ।
ਐਂ ਹੁੰਦਾ ਕੰਮ ਕਰਨਾ, ਕਹਿੰਦਾ ਹਾਏ ਕਿੰਨਾ ਔਖਾ।
ਖਾਣਾ ਬਹੁਤ ਸੌਖਾ, ਕਰਨਾ ਬਹੁਤ ਔਖਾ।
ਵਿਚਾਰੇ ਡੈਡੀ ਦੀ ਹਿੰਮਤ ਆ ਵੀ ਸਾਰੀ। ਜੇ ਡੈਡੀ ਨਾ ਹੁੰਦਾ, ਮੈਂ ਉਹ ਨਹੀਂ ਮਿਹਨਤ ਕਰਨੀ ਸੀ। ਉਹਦੇ ਰਾਜੀ ਹੁਣੀ ਮਿਲੇ ਸੀ।
ਅੱਛਾ।
ਉਹ ਵੀ ਫੱਟੇ ਚੱਕੀ ਜਾਂਦੇ ਫੈਸਲਾ ਆਉਂਦਾ।
ਹੈ।
ਤੈਨੂੰ ਤਾਂ ਅੰਦਰੋਂ ਕੁੱਟ ਕੁੱਟ ਕੱਢੀ ਦਾ।
ਹਾਂ।
ਸੱਚੀ ਗੱਲ ਹੈ। ਪਰ ਐਂ ਆ, ਮੈਂ ਜਦੋਂ ਕੰਮ ਕਰਨ ਲੱਗ ਗਿਆ ਨਾ, ਇਹ ਐ ਘੋਲ ਜੀ ਨਹੀਂ ਕਰਦਾ ਮੈਂ।
ਆਹ ਕਰਨਾ ਤਾਂ ਜਦੋਂ ਕੰਮ ਕਰਨਾ ਕਰਨਾ ਵਧੀਆ ਹੀ ਆ।
ਪਰ ਨਹੀਂ ਛੇਤੀ ਮੈਂ ਉੱਠਦਾ ਨਹੀਂ।
ਨਹੀਂ ਕਰਨਾ ਹੀ ਨਹੀਂ, ਹੱਥ ਹੀ ਨਹੀਂ ਲਾਉਣਾ।
ਹੱਥ ਲਾਉਂਦਾ, ਪਰ ਜਦੋਂ ਮੈਂ ਕਰਨ ਲੱਗ ਗਿਆ ਫਿਰ ਵਧੀਆ ਕਰੂੰਗਾ।
ਹੂੰ।
ਫਿਰ ਮੈਂ ਨਹੀਂ ਸੱਤਾ ਪਚੱਤਾ ਜਿਹਾ।
ਵਧੀਆ।
ਵਧੀਆ ਕਰੂੰਗਾ।
ਵਧੀਆ ਆ ਛਾਂ ਜੀ ਵਧੀਆ, ਬਾਹਲੀ ਬਾਹਲੀ ਧੁੱਪ ਜੀ ਨਾ ਬਹੁਤ ਔਖਾ ਹੋ ਜਾਂਦਾ। ਆ ਮੌਸਮ ਠੀਕ ਆ।
ਰੱਬ ਨੇ ਵੀ ਹੋ ਗਿਆ ਵੀ।
ਬਾਹਲੀ ਧੁੱਪ ਚ ਔਖਾ ਹੋ ਜਾਂਦਾ। ਰੱਬ ਨੂੰ ਪਤਾ ਲੱਗ ਗਿਆ ਵੀ ਬੰਦਾ ਕੰਮ ਕਰਦਾ ਕੋਈ ਨਹੀਂ। ਬੱਦਲਵਾਈ ਕਰਦੇ।
ਥੱਲੇ ਪਾ ਦੇ, ਬੱਟੀਆਂ ਲਕੋ ਦਿਓ।
ਹੂੰ।
ਕਾਲੀ ਸੈਂਡ ਥੱਲੇ ਪਾ ਕੇ ਬੱਟੀਆਂ।
ਇਹ ਨਹੀਂ ਮੰਮੀ, ਇਹ ਥੱਲੇ ਹੀ ਠੀਕ ਆ। ਮੰਮੀ ਆਵੇ ਕਹਿੰਦੇ ਵੱਟੀਆਂ ਲਗੋ ਦਈਏ ਡੈਡੀ ਜੀ।
ਇਹਦਾ ਉਹਦੇ ਵਰਗੀ, ਉਹ ਬੱਟੀਆਂ ਵਰਗੀ ਇਹਨੇ ਪਾਉਣੀ।
ਸੁੱਕ ਜਾਣਾ ਪਾਉਣੇ ਨੇ।
ਗਿੱਲੀ ਆ ਨਾ। ਤੁਸੀਂ ਮਿਣ ਕੇ ਲੈ ਕੇ ਗਏ ਸੀ ਕਿੰਨੀ ਚਾਹੀਦੀ ਹੈ?
ਜੱਜਮੈਂਟ ਜੀ ਨਾਲ ਲਿਆਂਦੀ, ਉਹਨੂੰ ਕਿਹਾ ਵੀ।
ਜੱਜਮੈਂਟ ਹਰਪ੍ਰੀਤ ਦੇਖ ਲਾ। ਜਿੱਦੇ ਪਹਿਲੇ ਦਿਨ ਗਏ, ਕਹਿੰਦਾ ਫੁੱਟ ਕੁ ਕਹਿੰਦਾ ਵੀ ਚੌੜੀ ਤੇ 15 ਕੁ ਫੁੱਟ ਲੰਬੀ।
ਅੱਜ ਜਦੋਂ ਤੁਰੇ, ਕਹਿੰਦੇ ਡੈਡੀ ਜੀ 2 ਫੁੱਟ ਕਹਿੰਦਾ ਵੀ ਚੌੜੀ, 15 ਫੁੱਟ ਲੰਮੀ।
ਦੋ ਬਣ ਗਏ।
ਮੈਂ ਉਹਦੇ ਵੀ ਕਿਹਾ ਨਾ 3 ਬਾਈ 15 ਹੋਊਗੀ। ਆ ਹੁਣ ਮੈਂ 3 ਬਾਈ 15, ਮੈਂ ਕਿਹਾ ਵੀ
ਮੈਂ 2 ਬਾਈ 15 ਸਮਝਦਾ ਸੀ।
ਕਿੱਥੇ 15 ਫੁੱਟ, ਕਿੱਥੇ 45।
ਨਹੀਂ ਡੈਡੀ, ਦੋ ਹੀ ਆ ਅਸਲੀ ਤਾਂ। ਉਹ ਉਧਰੋਂ ਵੱਧ ਫੋਲਡ ਹੋਇਆ ਵਾ।
ਨਹੀਂ, ਨਹੀਂ, ਆ ਵੇਲਾ।
ਇਸ ਤਰ੍ਹਾਂ ਕਿ ਸਹੀ ਆ।
ਨਹੀਂ ਨਹੀਂ, ਓਨੀ ਕਰੋ ਸਕਾਂ ਦੀ ਜਿੰਨੀ ਪ੍ਰੋਪਰ ਹੈਗੀ ਆ।
ਥੋੜੀ ਜਿਹੀ ਉਹ ਬੱਟੀਆਂ ਥੱਲੇ ਪਾਉਣ ਨੂੰ ਰੱਖਣਾ, ਚੱਲ ਕਰ ਲਾਂਗੇ ਆਪਾਂ।
ਆਹੋ, ਉਧਰ ਵੀ ਦੇਖ ਲਓ।
ਪਈ ਹੈ।
2 ਫੁੱਟ ਹੀ ਆ ਵੀ।
ਤੇ ਡੈਡੀ ਜੀ ਹੁਣੀ ਅੱਖ ਨਾਲ ਹੀ ਮਿਣ ਦਿੰਦੇ ਆ, ਤੁਸੀਂ ਫੀਤਾ ਲੈ ਕੇ ਮਿਣਦੇ ਆ। ਇੰਨਾ ਫਰਕ ਐਕਸਪੀਰੀਅੰਸ ਹੈ। ਉਹ ਦੇਖ ਉਧਰ, ਉਹ ਜਿੱਥੇ ਬੋਤਲਾਂ ਪਈਆਂ ਹੁੰਦੀਆਂ ਅੰਦਰ।
ਪੰਜ ਸੱਤ ਬਾਲਟੀਆਂ।
ਉਹਦੇ ਦਾਦੀ ਕੋਲੇ ਰੱਖ ਦੋ, ਮੰਮਾ ਲੈ
ਨਹੀਂ ਆਉਂਦੀ ਹੁੰਦੀ।
ਦੋ ਕੁ ਬਾਲਟੀਆਂ ਉੱਧਰ ਵੀ ਲੱਗ ਜਾਣੀਆਂ ਵੀਰ ਜੀ।
ਕਿੱਧਰ ਆ? ਕਿੱਧਰ ਆ?
ਉਹ ਆ ਇੱਟਾਂ ਥੱਲੇ।
ਆ ਇੱਟਾਂ ਡੈਡੀ ਜੀ, ਇੱਟਾਂ ਚੱਕੋ ਡੈਡੀ ਜੀ। ਹੈਂ, ਇੱਟਾਂ ਨਾ ਵਿੰਗੀਆਂ ਜਿਹੀਆਂ ਲੱਗਦੀਆਂ। ਇੱਟਾਂ ਥੱਲੇ ਕਰ ਦੋ ਯਾਰ, ਇੱਟਾਂ ਪੂਰੀ ਸੇਧ ਨੂੰ ਲੈਵਲ 'ਚ ਜਾਣ।
ਇਹ ਲੈਵਲ ਬਾਅਦ ਚ ਕਰਨਾ।
ਕਿਉਂਕਿ ਇਹ ਦਿਸਦੀਆਂ ਅੱਡ ਜਿਹੀ ਦਿਸਦੀਆਂ, ਨੀਵੀਆਂ ਉੱਚੀਆਂ ਨੀਵੀਆਂ।
ਇੱਧਰ ਨੂੰ ਇੱਟਾਂ ਵੀ ਲੈਵਲ ਚ, ਉੱਧਰ ਨੂੰ।
ਇੱਧਰਲੀਆਂ ਤਾਂ ਮੰਮੀ ਮੈਨੂੰ ਲੱਗਦਾ ਉੱਥੋਂ ਸ਼ੁਰੂ ਹੁੰਦੀਆਂ, ਉਹ ਵੀ ਵਿੰਗੀ ਜਿਹੀ ਹੋਈ।
ਆ ਪਾਵੇ ਕੋਲੇ ਵੀ ਦੇਖ ਲੈ ਤੂੰ, ਸਹੀ ਹੈ ਕਿ
ਯਾਰ ਜੈਂਬਰਾਂ ਦੇ ਨਾਲ।
ਸ਼ਨੈਲ, ਆ ਕੀ ਕਰੀਏ? ਹੱਥ ਕਾਹਤੋਂ ਲਾਈ ਜਾਂਦੇ ਵੱਟਿਆਂ ਨੂੰ? ਨਾ ਪੁੱਤ, ਹੱਥ ਨੀ ਲਾਉਣਾ, ਗੰਦੇ ਹੋ ਗਏ।
ਪਾਣੀ ਤੂੰ ਤਾਂ ਪਾਉਣ ਵਾਸਤੇ ਸੀਮੈਂਟ ਵੀ ਲਿਆਂਦਾ।
ਲਿਆਂਦਾ, ਚਲੋ ਵਧੀਆ, ਗੁੱਡ। ਉਹਨੂੰ ਹੁਣ ਬੰਦ ਕਰਾਂਗੇ ਜਿਹੜੇ ਡੈਕ ਆ। ਉਹ ਸਰ ਗਈ, ਵਾਜਾਂ ਮਾਰੀ ਜਾਂਦੀ ਮੈਨੂੰ ਲੱਗਦਾ ਮਾਨ ਤਾਂ।
ਆਹ ਬਰੂਮ ਨਾਲ ਹੋਣੀ।
ਹਾਂਜੀ, ਸਾਰਾ ਕੁਝ ਡਨ ਕਰਤਾ ਤੇ ਬਸ ਉੱਥੇ ਸੀਮੈਂਟ ਪਾਉਣ ਵਾਲਾ ਰਹਿ ਗਿਆ। ਆਹ ਨਾਨੀ ਜੀ ਨੇ ਉੱਥੇ ਕਰਤਾ ਸੀਗਾ, ਉੱਤੇ ਨਾ ਜਾਵੇ, ਤੇ ਹੁਣ ਇੱਥੇ ਰੱਖਤਾ। ਡਨ ਹੋ ਗਿਆ ਸਾਰਾ ਕੁਝ ਤੇ ਬਸ ਇੱਥੇ ਉਹ ਬਜਰੀ ਮਾੜੀ ਜਿਹੀ, ਇੱਥੇ ਸੀਮੈਂਟ ਪਾਉਣਾ ਤੇ ਫਿਰ ਸਾਰਾ ਡਨ ਹੋ ਜਾਣਾ।
ਸਫਾਈ ਰਹਿੰਦੀ ਆ ਬਹੁਤ ਸਾਰੀ ਹਲੇ ਆਪਣੀ।
ਕੰਮ ਰਹਿੰਦੇ ਆ। ਮਾਨ ਉੱਤਰ, ਉੱਤਰ ਉੱਪਰ ਥੱਲੇ।
ਨਹੀਂ।
ਆਹ ਦੇ ਬਹੁਤ ਸਾਰੀ ਸਫਾਈ ਰਹਿੰਦੀ ਆ ਕਰਨ ਵਾਲੀ ਆਪਣੀ।
ਘੱਟ ਤੇ ਸੀ, ਹੁਣ ਸੋਹਣੇ ਲੱਗਦੇ ਆ। ਆ ਥੱਲੇ ਜਿਹਨੂੰ ਡਿੱਗੇ ਪਏ ਸੀ।
ਆ ਜਾ ਥੱਲੇ ਆ, ਥੱਲੇ ਇੱਧਰ। ਉਹ ਤੇ ਆਪਾਂ ਦੇਖ ਚੱਕਣਾ।
ਕਿੰਨਾ ਸੋਹਣਾ ਲੱਗਣ ਲੱਗ ਗਿਆ।
ਆਹ ਰਹਿ ਗਿਆ ਆਪਣਾ ਹਨਾ ਸੀਮੈਂਟ ਪਾਉਣ ਵਾਲਾ ਇੱਥੇ। ਠੀਕ ਆ।
ਆਪਾਂ ਇੱਥੇ ਸੀਮੈਂਟ ਪਾਉਣਾ ਇੱਥੇ।
ਓਕੇ।
ਗਿੱਲਾ ਥੋੜਾ ਜਿਹਾ।
ਤੇ ਬਾਤ ਹੋਏ।
ਚਲੋ, ਗੁੱਡ ਨਾਈਟ ਕਰ ਦੋ ਫਿਰ। ਅਜੇ ਤਾਂ ਉਧਰ ਵੀ ਲਾਉਣਾ ਆਪਾਂ ਝੁੱਟੀ।
ਉਹ ਰਹਿੰਦਾ ਹਲੇ, ਕੋਈ ਨਾ, ਉਹ ਤਾਂ ਵੱਡਾ ਪ੍ਰੋਜੈਕਟ ਆ, ਉਹ ਬਾਹਰੋਂ ਹੀ ਕਰਾ ਲਾਂਗੇ।
ਉਹ ਸਾਰੇ ਗੁਆਂਢੀਆਂ ਦੀ ਲਾ ਕੇ ਆਂਦੇ ਸੀ।
ਚੱਲੀਏ ਇੱਧਰ, ਚਲੋ। ਨਾ ਨਾ ਪੁੱਤ, ਆਏਂ ਨਹੀਂ ਕਰੀਦਾ। ਨੋ, ਆ ਜਾਓ, ਆ ਜਾਓ, ਆ ਜਾਓ। ਆਏਂ ਨੀ ਕਰਨਾ।
ਉਹ ਕੁਝ ਬਾਤ ਆ ਗਿੱਲਾ ਨਹੀਂ ਆ?
ਉਹ ਵੱਟੇ ਜਿਹੇ ਰਹਿ ਗਏ, ਮੈਂ ਧੋਣ ਵਾਲੀ, ਮੈਂ ਧੋਣਾ।
ਆ ਨਹੀਂ ਗਿੱਲਾ ਪਾਟ ਮੈਂ ਦੇਖ ਲਿਆ ਗਿੱਲਾ।
ਨਾ ਮਾਂ ਨਾ, ਗਿੱਲਾ ਹੀ ਸੀ। ਚਲੋ ਵੀ, let's go, ਹਨਾ? ਫੇਰ ਬਣਾਵਾਂਗੇ ਜਿਹੜਾ ਰਹਿੰਦਾ ਫੇਰ।
ਆਹ ਪੱਟਾ ਕਿੰਨਾ ਸੋਹਣਾ ਗਾ। ਮੈਂ ਦੇਖਣਾ ਇੱਕ ਸਾਈਡ ਆਏ ਹੈ, ਇੱਕ ਸਾਈਡ ਆਏ ਹੈ।
ਮੈਂ ਚੱਲਦੀ ਆਂ ਅੰਦਰ।
ਮੈਂ ਆਪਣੀ ਕਲੈਕਸ਼ਨ ਚ ਪਾ ਲੈਣਾ ਹੈ।
Good night.
ਮੈਂ ਬੋਲਣਾ।
ਚਲੋ ਜੀ, ਓਕੇ, ਬਾਏ ਬਾਏ।
ਮਿਰਚਾਂ, ਮੰਮੀ ਦਾ ਪੁਦੀਨਾ। ਹੁਣ ਮੰਮੀ ਮਿਰਚਾਂ ਲਾਉਣ ਲੱਗੀ।
ਮਿਰਚਾਂ ਲਾ ਦੇਣੀਆਂ ਗਮਲੇ 'ਚ। ਆ ਵੀ ਸਾਰਾ ਕੁਝ ਹੋ ਗਿਆ ਸੀ ਰੈਡੀ ਤੇ ਆ ਹੁਣ ਬਣ ਗਿਆ ਫਾਈਨਲ। ਹੁਣ ਤਾਂ ਸਾਡਾ ਧਨੀਆ ਵੱਡਾ ਹੋ ਕੇ ਪੱਕ ਵੀ ਗਿਆ ਤੇ ਫੁੱਲ ਵੀ ਨਿਕਲ ਆਏ, ਹਨਾ ਮੰਮੀ?
ਹੂੰ।
ਆ ਹੈਗੇ ਮੇਥੇ ਤੇ ਆ ਬੂਟਾ ਕਾਹਦਾ?
ਬੂਟਾ ਬਾਥੂ ਦਾ।
ਬਾਥੂ ਦਾ, ਇਹਨੂੰ ਨਹੀਂ ਕੁਛ ਕਰਨਾ?
ਬੂਟਾ ਬਾਥੂ ਦਾ, ਇਹਨੂੰ ਬੀ ਬਣਾਉਣਾ।
ਅੱਛਾ, ਮੇਥੇ ਵੀ ਇੱਕ ਵਾਰੀ ਵੱਢ ਤੇ ਤਾਂ ਹੁਣ ਤਾਂ ਇਹ ਆਲਮੋਸਟ ਬਹੁਤ ਵਰਤ ਲਏ।
ਆਹ ਦੋ ਗੱਡੀਆਂ ਉੱਥੇ ਲਾ ਕੇ ਆਹ ਦੋ ਗੱਡੀਆਂ ਉੱਥੇ ਲਾ ਕੇ ਦੇ।
ਮਿਰਚਾਂ ਦੀ ਪਨੀਰੀ।
ਮਿਰਚਾਂ ਦੀ ਪਨੀਰੀ ਤੇ ਹੁਣ ਅਸੀਂ ਲਾ
ਮੰਮੀ, ਆਹ ਪੀਲਾ ਜਿਹਾ ਹੋਈ ਜਾਂਦਾ ਨਾ ਪੁਦੀਨਾ।
ਇਹ ਪੁਦੀਨੇ ਦੀ ਹੁਣ ਠੰਡ ਰੁੱਤ ਜਾਊਗੀ ਇਹ।
ਰੁੱਤ ਚਲੀ ਠੰਡ।
ਹੁੰਦਾ। ਇਹਦੇ ਵਿੱਚ ਹੁੰਦਾ ਤਾਂ ਹੋ ਜ਼ਿਆਦੇ ਹੋ ਜਾਂਦਾ। ਇਹ ਚ ਲਾਉਣੀ ਆ ਥੋੜਾ ਜਿਹਾ।
ਉਧਰ ਤਾਂ ਮੰਮੀ ਬਾਹਲਾ ਫੈਲ ਜਾਣਾ, ਇਹਨੇ ਉਹਦੇ 'ਚ ਨਾ ਲਾਇਓ।
ਚਲਾ ਜਾਂਦਾ ਰਹੇ।
ਇਹ ਨਹੀਂ ਹਟਦਾ ਪੁਦੀਨਾ ਬਾਅਦ ਚੋਂ।
ਨਾਲੇ ਆਪਾਂ ਕਿਹੜਾ ਹੋਰ ਇਹਦਾ ਕੁਝ ਬਣਾਉਣਾ ਹੈਗਾ।
ਵਰਤਦੇ ਹੀ ਨਹੀਂ ਆਪਾਂ, ਚਟਣੀ ਵੀ ਘੱਟ ਹੀ ਖਾਂਦੇ ਆ ਆਪਾਂ। ਹਰੀਆਂ ਮਿਰਚਾਂ ਦੀ ਖਾਂਦੇ ਆ ਜ਼ਿਆਦਾਤਰ ਜਾਂ ਟਮਾਟਰਾਂ ਦੀ। ਇੱਧਰ ਦੇਖੋ ਵੀ, ਦਰਸ਼ਨ ਕਰਾਈਏ ਤੁਹਾਨੂੰ ਤੋਰੀਆਂ ਦੇ। ਤੋਰੀ ਮੰਮੀ, ਇਹ ਕੀ ਆ ਤੋਰੀ? ਇਹ ਰਾਮ ਤੋਰੀ ਆ? ਨਹੀਂ, ਰਾਮ ਤੋਰੀਆਂ ਤਾਂ ਪਤਲੀਆਂ ਨਹੀਂ ਹੁੰਦੀਆਂ ਕਿ ਨਹੀਂ? ਕੈਨੇਡਾ ਵਾਲੀਆਂ। ਕੱਦੂ ਆਪਾਂ ਖਾ ਲਿਆ, ਉਹਦੀ ਹੁਣ ਵੀਡੀਓ ਬਣਾਉਣੀ ਭੁੱਲ ਗਏ। ਇੱਥੇ ਕੱਦੂ ਵੀ ਲੱਗਿਆ ਵਾ ਸੀ। ਆਹ ਹੁਣ ਤੋਰੀਆਂ ਦੀ ਵੇਲ, ਕੱਦੂਆਂ ਦੀ ਵੇਲ ਵਿੱਚ ਹੀ ਤੁਰਿਆ ਫਿਰਦੇ ਆ। ਇੱਧਰ ਗੇਂਦੇ ਦੇ ਬੂਟੇ। ਮੰਮੀ, ਗੇਂਦੇ ਦਾ ਬੂਟਾ ਵਿਚਾਰਾ ਲੁਕ ਹੀ ਗਿਆ।
ਇਹ ਲਾਇਆ ਸੀ ਮੈਂ, ਉਹ ਵਿੱਚ ਆ ਗਿਆ ਉਹਦੇ।
ਤੇ ਮੰਮੀ, ਆ Amaant ਵਾਲਾ ਬੂਟਾ ਹਨਾ ਡੈਡੀ, ਕਿੰਨਾ ਵਧੀਆ ਹੋਇਆ ਪਿਆ। Amaant ਨੂੰ ਸਕੂਲੋਂ ਮਿਲਿਆ ਸੀ, ਬੜਾ ਸੋਹਣਾ, ਪਤਾ ਨਹੀਂ ਕੀ ਕਾਹਦਾ ਫੁੱਲ ਜੇ ਕੱਢੀ ਜਾਂਦਾ ਵਾ। ਤੇ ਇੱਕ ਬਹੁਤ ਹੋਰ ਜ਼ਰੂਰੀ ਸੂਚਨਾ, ਇੱਧਰ ਵੇਖੋ ਕਰੇਲਿਆਂ ਦੀ ਵੇਲ। ਕਰੇਲਾ ਹਜੇ ਕੋਈ ਲੱਗਿਆ ਨਹੀਂ, ਮੰਮੀ ਨੇ ਇਹਦੇ ਚ ਐਵੇਂ ਬੀ ਸੱਟ ਤੇ ਲਾਇਆ ਤਾਂ ਮੰਮੀ ਨੇ ਦਰਖਤ ਸੀ ਉਹ ਜਿਹੜਾ ਮਿਲਿਆ ਸੀ ਨਗਰ ਕੀਰਤਨ ਤੋਂ, ਇਹ ਵੀ ਇੱਧਰ ਲਾਇਆ ਵਾ ਸੀ, ਬਟ ਵਿੱਚ ਹੀ ਮੰਮੀ ਨੇ ਸੱਟ ਤੇ ਬੀ ਕਰੇਲਿਆਂ ਦੇ, ਹਜੇ ਵੀ ਤੁਰੇ ਫਿਰਦੇ ਇੱਕ ਅੱਧਾ। ਤੇ ਉਹ ਕਿਤੇ ਸੱਚੀ ਚੱਲ ਪਿਆ ਕਰੇਲੇ ਦੀ ਵੇਲ, ਬਟ ਹਜੇ ਇਹਨੂੰ ਕੁਛ ਲੱਗਿਆ ਤਾਂ ਹੈ ਨਹੀਂ। ਉਦੋਂ ਨੂੰ ਮੈਨੂੰ ਲੱਗਦਾ ਮੰਮੀ ਠੰਡ ਆ ਜਾਣੀ ਇਹਨੂੰ, ਜਦੋਂ ਨੂੰ ਕਰੇਲੇ ਲੱਗਣੇ ਆ। ਤੇ ਆ ਵੀ ਡੈਡੀ ਜੀ, ਆਹ ਕਾਹਦਾ ਬੂਟਾ? ਇਹ ਵੀ ਬਾਥੂ। ਅੱਛਾ, ਬੀ ਬਣਾਉਣ ਵਾਸਤੇ ਰੱਖਿਆ। ਚੰਗੀ ਖੇਤੀਬਾੜੀ ਚੱਲ ਰਹੀ ਆ, ਥੋੜੇ ਜਿਹੇ ਥਾਂ ਤੇ ਖੇਤੀਬਾੜੀ ਬਾਹਲੀ ਹੋ ਰਹੀ ਆ, ਹਨਾ ਡੈਡੀ ਜੀ? ਥਾਂ ਥੋੜਾ ਤੇ ਸਮਾਨ ਬਾਹਲਾ। ਤੇ ਪਹਿਲਾਂ ਸਾਡਾ ਇੱਧਰ ਮਟਰ ਵੀ ਵਿਚਾਰੇ ਮਟਰ ਪੂਰੇ ਆਏ ਆ, ਸਾਰੀ ਕਿਆਰੀ 'ਚ ਬਣ ਗਏ ਸੀ, ਲਾਤੇ ਸੀ ਮਟਰਾਂ ਦੇ ਬੂਟੇ, ਬਟ ਪਤਾ ਨਹੀਂ ਕੀ ਹੋਇਆ, ਕੋਈ ਚੂਹਾ ਖਾ ਗਿਆ, ਕੀ ਕੀਤਾ, ਤੇ ਉਹ ਸਾਰੇ ਮੱਚ ਗਏ। ਤੇ ਉਹਨਾਂ ਵਿੱਚੋਂ ਕੱਲਾ ਇੱਕ ਆਹ ਰਹਿ ਗਿਆ, ਵੀ ਪਤਾ ਨਹੀਂ ਚੱਲੂ ਖਣੀ ਨਹੀਂ। ਆ ਹੁਣ ਮੰਮੀ ਮਿਰਚਾਂ ਲਾ ਗਏ ਆ ਵੀ ਨਿੱਕੀਆਂ ਨਿੱਕੀ ਪਨੀਰੀ। ਆਹ ਬੂਟਾ ਕਾਹਦਾ, ਟਮਾਟਰਾਂ ਦਾ ਡੈਡੀ? ਅੱਛਾ, ਟਮਾਟਰਾਂ ਦਾ ਜੀ। ਇਹ ਜਦੋਂ ਨੂੰ ਮੈਨੂੰ ਲੱਗਦਾ ਵਿਚਾਰਿਆਂ ਨੇ ਇਹਨਾਂ ਨੇ ਹੋਣਾ, ਉਦੋਂ ਨੂੰ ਠੰਡ ਆ ਜਾਣੀ ਆ। ਫੇਰ ਅਗਲੇ ਸਾਲ ਨਵੀਂ ਨਵੀਂ ਜਦੋਜਹਿਦ ਹੋਣੀ ਆ ਫੇਰ। ਤੇ ਇੱਥੇ ਤਾਂ ਤੋਰੀਆਂ ਤਾਰੀਆਂ।
ਇਹ ਚ ਵੀ ਲਾ ਦੇ ਬਾਪੂ ਨੇ, ਹੈਂ?
ਹੂੰ।
ਦੋ ਤਿੰਨ ਬੂਟੇ ਇੱਧਰ ਵੀ ਲਾ ਦੇ ਮੇਥੇ ਦੇ।
ਇੱਧਰ ਵੀ ਲਾਤੇ। ਡੈਡੀ ਜੀ, ਆਹ ਭਾਵੇਂ ਹੋਰ ਮਟਰਾਂ ਦਾ ਬੂਟਾ ਲਿਆ ਕੇ ਲਾ ਦੇਣਾ ਸੀ, ਹਨਾ?
ਮਟਰ ਖਾ ਜਾਂਦੀ ਸੀ ਸਾਡੀ।
ਖਾ ਜਾਂਦੇ ਆ, ਹਰੇ ਹੋਈ ਜਾਂਦੇ ਆ, ਮਟਰ ਤਾਂ ਹੈਗੇ ਵਿੱਚ, ਹਰੇ ਹੋਈ ਜਾਂਦੇ ਆ।
ਚੂਹੀ ਪੈਣ ਲੱਗ ਗਈ, ਚੂਹੀ।
ਬਾਹਲੇ ਬਾਹਲੇ ਰਹਿ ਹੋਏ ਵੇਲ।
ਮੈਂ ਦੇਖਦੀ ਸੀ ਇਹਨੂੰ ਕਿੱਥੇ ਲੱਗਿਆ ਫੁੱਲ ਫਾਲ ਇਹਨੂੰ।
ਕੁਛ ਨਹੀਂ ਲੱਗਿਆ ਹਜੇ, ਆ ਤਾਂ ਹਾਂ ਲੱਗਣਗੇ, ਆ ਤੇਰੇ ਹੱਥ ਕੋਲੇ ਹੀ ਲੱਗ ਰਹੇ ਨੇ।
ਪਤਾ ਨਹੀਂ ਹੁਣ ਇੱਕ ਤਾਂ
ਆਏ ਤਾਂ ਲੱਗੇ ਵੇ 2, 3, 4, 5, 6, ਨਿੱਕੇ ਨਿੱਕੇ ਤਾਂ 8, 9 ਇਹੋ ਜਿਹੇ ਤਾਂ।
ਫੁੱਲਾਂ ਦਾ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਬਣਨਾ।
ਬਣਨ ਦਾ ਕੋਈ ਪਤਾ ਨਹੀਂ ਹਜੇ ਵੀ ਕਿੱਧਰ ਨੂੰ ਜਾਣਾ ਹੈ।
ਆਹ ਵੇਖ ਲਓ ਪੂਰਾ।
ਮਾਨ ਤਾਂ ਉਹ ਫਿਰਦੀ ਆ, ਗੁਰਦੁਆਰੇ ਚੱਲੇ ਉਧਰ ਆਂਟੀ ਹੁਣੀ ਤਾਂ।
ਚਲੋ, ਤੁਹਾਨੂੰ ਦਿਖਾਤਾ ਇਹ ਫਾਈਨਲ ਬੂਟੇ ਕੀ ਬਣੇ ਆ। ਖੇਤੀਬਾੜੀ, ਨਿੱਕੀ ਮੋਟੀ ਖੇਤੀਬਾੜੀ, ਨਿੱਕੀ ਮੋਟੀ। ਪਾਲਕ ਵੀ ਲਾਈ ਸੀ ਹਨਾ ਡੈਡੀ ਜੀ ਇਹਦੇ ਚ ਕਿ ਨਹੀਂ? ਲਾਈ ਨਹੀਂ ਸੀ ਮਾਤਾ ਕਿਤੇ, ਉਹ ਵਿਚਾਰੀ ਹੋਈ ਵੀ ਨਹੀਂ।
Bye bye. See you in the next video. Good night.